ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਜੀ ਵੀਡੀਓ 'ਚ। ਅੱਜ ਚੱਲੇ ਆ ਮੇਲੇ ਨੂੰ ਹਰਸ਼ ਵੀਰਾਂ ਗੱਲ ਜਿਹੜਾ ਆਪਣਾ ਪੋਟੈਟੋ ਮੇਲਾ ਲੱਗਣਾ ਮੁੱਲਾਂਪੁਰ ਦਾਖਾ, ਉੱਥੇ ਨੂੰ ਚੱਲੇ ਅੱਜ ਦੇਖਣ ਮੇਲਾ। ਮੈਂ ਦੇਖੀਏ, ਕਹਿੰਦੇ ਜਾਣਾ ਹੈ, ਮੈਂ ਚਲੋ ਕੋਈ ਨਹੀਂ ਚੱਲਦੇ ਬਾਈ, ਵਿਹਲੇ ਹੀ ਅੱਜ ਦੇਖ ਕੇ ਆਉਂਦੇ ਆ ਕਿਆ ਕੁਛ ਹੈ ਕਿਆ ਨਹੀਂ ਉੱਥੇ। ਚੱਲੇ ਤਾਂ ਅੱਠ ਦਸ ਜਣੇ ਆ, ਬਾਕੀ ਜਾ ਕੇ ਦੇਖਦੇ ਆ ਕਿਆ ਕਿਆ ਚੀਜ਼ਾਂ ਉੱਥੇ, ਕਿਆ ਇਨਫੋਰਮੇਸ਼ਨ ਆ। ਬਾਕੀ ਮੇਲੇ 'ਤੇ ਜਾਣਾ ਤਾਂ ਚੰਗੀ ਗੱਲ ਆ, ਕੁਛ ਤਾਂ ਸਿੱਖਣ ਨੂੰ ਮਿਲੂਗਾ ਜੀ ਆਪਾਂ ਨੂੰ। ਬਾਕੀ ਹੁਣ ਜਾ ਕੇ ਦੇਖਦੇ ਆ ਉੱਥੇ ਵੀ ਕਿਆ ਮਸ਼ੀਨਰੀ ਆ, ਕਿਆ ਸਿੱਖਿਆ ਮਿਲਦੀ ਆ। ਬਾਕੀ ਦੇਖਦੇ ਆ ਹੁਣ ਵੀ ਹੈ ਕਿਆ ਉੱਥੇ, ਕਿਉਂਕਿ ਯੂਨੀਵਰਸਿਟੀ ਦਾ ਮੇਲਾ ਤਾਂ ਅਗਲੇ ਮਹੀਨੇ ਆ, ਉਹ ਤਾਂ ਬਹੁਤ ਵੱਡਾ ਮੇਲਾ ਹੁੰਦਾ। ਬਾਕੀ ਇਹ ਮੇਲਾ ਵੀ ਦੇਖਦੇ ਆ ਹੁਣ ਕਿੱਡਾ ਹੈਗਾ। ਨੈਟ ਪਰ ਤਾਂ ਹੀ ਚੱਲ ਰਿਹਾ ਵੀ ਬਹੁਤ ਵੱਡਾ ਮੇਲਾ ਲੱਗ ਰਿਹਾ, ਇੱਕ ਲੱਗ ਕੇ ਹਟਿਆ ਪਰਸੋਂ ਚੌਥੇ ਜੇ, ਇੱਕ ਇਹ ਲੱਗ ਰਿਹਾ। ਬਾਕੀ ਹੁਣ ਜਾ ਕੇ ਪਤਾ ਲੱਗੂ ਵੀ ਕਿਆ ਕਿਆ ਚੀਜ਼ਾਂ ਉੱਥੇ ਆਈਆਂ ਵੀ ਆ, ਦੇਖਦੇ ਆ। ਚਲੋ ਚੱਲਦੇ ਆ ਜੀ ਫਿਰ, ਬਾਕੀ ਦਿਖਾਉਂਦੇ ਆ ਤੁਹਾਨੂੰ ਮੇਲੇ ਵਿੱਚ ਉੱਥੇ ਕਿਆ ਕਿਆ ਕੁਛ ਹੈਗਾ ਜਾ ਕੇ। ਹਰਸ਼ ਵੀਰਾਂ ਨੂੰ ਦੇਖਦੇ ਤੇ ਆ ਜਾਵੇ ਉਹ, ਫਿਰ ਚੱਲੀਏ ਜੀ। ਲਓ ਜੀ ਮੇਲੇ 'ਚ ਪੁੱਜ ਗਏ, ਭੀੜ ਬਹੁਤ ਆ। ਗੱਡੀਓ ਗੱਡੀ ਦੇਤੀ, ਜਿੱਧਰ ਦੇਖ ਉੱਧਰ ਗੱਡੀਓ ਗੱਡੀ। ਓ
ਹੂੰ ਆਏ ਨੇ ਸਾਰੀ ਗੱਡੀਓ ਗੱਡੀ।
ਉਹੀ ਤਾਂ ਮੈਂ ਦੇਤਾ ਵੀ ਪਿੱਛੇ 2 ਕਿਲੋਮੀਟਰ ਤੱਕ ਇੱਧਰ ਨੂੰ ਗੱਡੀ, ਇੱਧਰ ਨੂੰ ਗੱਡੀ। ਉਹ ਆ ਗਿਆ ਮਾਮਾ ਦੇਖਣਾ ਖਰੂ ਪਾਉਂਦਾ।
ਉਹ ਲੋੜੇ ਨਹੀਂ ਆ।
ਜੇ ਤਾਂ ਖੜਾਉਣੀ ਆ ਖੜਾ ਦੋ ਮੈਂ ਉੱਥੇ ਖੜਾਉਣੀ ਆ ਉੱਥੇ ਵੀ ਹੈਗੀ ਆ ਜਗ੍ਹਾ ਪਰ ਉੱਥੇ ਆਏ ਤੁਹਾਨੂੰ ਥੋੜਾ ਜਿਹਾ ਆਰਾਮ ਨਾਲ ਜਾਣਾ ਪਊ ਮੇਲਾ ਦੇਖਣੇ ਵਾਲਾ।
ਆਦੇ ਲੱਗੀ ਬਸ ਨਾ ਨਾ ਲੱਗੀ ਉਰੇ। ਆ ਦੇਖ ਲੈ
ਮੈਂ ਕਹਿੰਦਾ ਯੂਨੀਵਰਸਿਟੀ ਵਾਲਾ ਮੇਲਾ ਵੀ ਨਹੀਂ ਇਹੋ ਜਿਹਾ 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 ਕਰਾਤਾ ਮੈਂ ਤਾਂ ਚੁੱਪ ਕੱਢੇ ਪਿਆ
ਹਾਏ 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 ਮੰਮੇ ਟਰੈ- ਇਹਦੇ ਹੀ ਪੰਗਾ ਪੈ ਗਿਆ ਟ੍ਰੈਫਿਕ ਦਾ।
ਮੈਂ ਕਿਹਾ 10 ਕਿੱਲਿਆਂ ਚ ਪਾਰਕਿੰਗ ਉੱਥੇ ਤੀ, ਆਹ ਲੱਗ ਤੀ, ਉਹ ਅੱਗੇ ਲੱਗ ਇੰਨੀ ਪਾਰਕਿੰਗ ਦਾ ਬ- ਬ- ਬੰਦੋਬਸਤ ਕਰਿਆ ਤਾਂ ਫੇਰ ਵੀ ਘੱਟ ਰਹਿ ਗਈ।
ਚੱਲ ਦੇਖਦੇ ਆ ਕੋਈ ਨਹੀਂ।
ਰੋਡ ਪਰ ਗੱਡੀ ਬਹੁਤ ਖੜੀ ਆ।
ਤੂੰ ਐਂ ਦੇਖ ਲੈ, ਇੰਨਾ ਤਾਂ ਉਮੀਦ ਹੀ ਨਹੀਂ ਸੀ ਕਦੀ ਇਕੱਠ ਹੋ ਜੂਗਾ ਆਏ ਕਹਿੰਦਾ ਨਾ ਨਾ, ਮੀਂਹ ਦੀ ਤਾਂ ਅਰਦਾਸਾਂ ਕਰੀਆਂ ਵੇ ਬਾਬੇ ਦੋ ਬਿਠਾਏ ਵੇ ਅੰਦਰ।
ਹਜੇ ਤਾਂ ਸ਼ੁਕਰ ਕਰ ਮੀਂਹ ਨਹੀਂ ਆਇਆ ਪਿੱਛੇ ਮੀਂਹ ਪੂਰਾ ਆਇਆ ਲੁਧਿਆਣੇ।
ਸਤਿ ਸ੍ਰੀ ਅਕਾਲ ਜੀ ਸਿੱਧੂ ਵੀਰਾ ਬਾਬਿਆਂ ਕੋਲੇ ਬੈਠਾ, ਕਹਿੰਦਾ ਜੀ ਮੀਂਹ ਨਹੀਂ ਪੈਣ ਦੇਣਾ, ਕਹਿੰਦਾ ਜੀ ਹੁਣ ਟਰਾਲੀ ਦੇਖਣੇ ਵਾਲੀ ਆ ਹਰਸ਼ਵੀਰ ਦੀ ਬਹੁਤ ਘੱਟ ਬਹੁਤ ਘੱਟ ਇੰਨਾ ਘੱਟ ਨਾ ਤੇਰੀ ਟਰਾਲੀ ਕੋਲ ਸਾਰੇ ਉੱਥੇ ਖੜੀ ਹੈ
ਚੱਲ ਹੈ ਗਾਲੇ ਭੀੜ ਬਹੁਤ ਆ ਮੈਂ ਭੀੜ ਬਹੁਤ ਕਰੀ ਵੀ ਇਹਨਾਂ ਨੇ। ਆਹ ਹਾ ਹਾ ਪੰਪ ਬਹੁਤ ਦਿੰਦਾ ਮਾਮਾ, ਇੱਕ ਗੱਲਾਂ ਦੀਆਂ ਗੱਲਾਂ।
ਮੈਂ ਨਾ ਪੰਪ ਨਹੀਂ ਸੱਚੀ ਉਹ ਲੈ ਦੇਖਣੇ ਵਾਲੀ
ਚੱਲ ਚੱਲ ਚੱਲ, ਦੇਖੀਏ ਜਾ ਕੇ ਅੰਦਰ ਵੀ ਕਿਆ ਕੁਛ ਹੈ ਕਿਆ ਨਹੀਂ। ਦੇਖੀ ਦੇਖੀ, ਫੀਤਾ ਖੁੱਲ ਗਏ। ਲੈ ਵੀ ਇੱਧਰ ਵੀ ਖੜੀ ਇੱਕ ਟਰਾਲੀ ਆਈ ਵੀ। ਬਾਕੀ ਗਾਹਾਂ ਦੇਖਦੇ ਆ ਹੁਣ ਮੇਲੇ 'ਚ ਕਿਆ ਕੁਛ ਆ। ਕੰਪਾਈਨਾਂ ਆ ਗਈਆਂ ਇੱਧਰ।
ਮਹਲ ਮੁਬਾਰਕ। ਚਲੋ ਦੇਖਦੇ ਆ ਜੀ ਗਾਹਾਂ ਨਿਊ ਹਾਲੈਂਡ ਸੀ 226 ਚਲੋ। ਦੇਖਦੇ ਜੀ ਕਿੱਧਰ। ਲੈ ਵੀ ਮਲਕੀਤ ਬਾਈ ਇਹ ਟਰਾਲੀ ਲੱਭਿਆ ਹੀ ਮਿਲੇ ਸਾਨੂੰ ਤਾਂ ਹੁਣ। ਹੈਂ?
ਆ ਲੈ ਮੰਜੀ 'ਤੇ ਬੈਠੇ ਲੋਕ ਆਰਾਮ ਨਾਲ।
ਇੱਧਰ ਢਿੱਲੋਂ ਸਾਹਿਬ ਵਾਲੀ?
ਆ ਉਹਦੇ ਫੁੱਫੜ ਜੀ ਵਾਲੀ ਆ।
ਫੁੱਫੜ ਜੀ ਕਿੱਧਰ ਆ?
ਇੱਥੇ ਘੁੰਮਦਾ ਕਿਤੇ ਦੇਖਦਾ ਮੈਂ ਬਹਿ ਕੇ ਦੇਖ ਲੈ ਜੇ ਕਦੋਂ ਕਿਧਰੇ ਲੱਗਦੀ ਕੱਚ ਕੱਚ ਦੱਸ ਦੇ।
ਹੁਣ ਤਾਂ ਹੈਗਾ ਵੀ ਇਹ ਟਾਈਮ ਕਾ
ਉਦੋਂ ਨਾ ਸਟਿੱਕਰ ਨਹੀਂ ਤੇ ਲੱਗੇ। ਉਹ ਰੰਗੇ ਰੰਗੇ ਹੋਇਆ ਹੋਇਆ ਉਦਣ ਹਲੇ ਤਾਂ ਉਦੋਂ ਬਹੁਤ ਪਏ ਮੇਰੇ ਵਾਲੇ ਪਰ ਸਟਿੱਕਰ ਲੱਗੇ ਹੋਏ।
ਅਜੇ ਤੇਰੇ ਵਾਲੀ ਪਰ ਵੀ ਰਹਿੰਦੇ ਸਟਿੱਕਰ ਤਾਂ। ਸਟਿੱਕਰ ਤਾਂ ਉਹਦੇ ਪਰ ਵੀ ਰਹਿੰਦੇ ਖਾਸੇ।
ਇਹ ਅਸੀਂ ਪੂਰੀ ਕੰਪਲੀਟ ਕਰਾਤੀ ਤੀ ਉਦਣ ਜਾ ਕੇ।
ਕਰਾਤੀ ਹੈ?
ਹਾਂ ਇਹਦੇ ਸਟਿੱਕਰ ਸਾਰੇ ਉੱਥੇ ਹੀ ਦੁਕਾਨ ਪਰੇ ਲੈ ਗਏ ਤੇ ਦੁਕਾਨ ਪਰੇ ਸਟਿੱਕਰ ਲੱਗੇ ਤੇ ਸਾਰੇ। ਹੁਣ ਇਹਦੇ ਬਾਉਂਡਰੀ ਬੂੰਡਰੀ ਆ ਸਾਰੀ ਹੋਈ ਹੋਈ ਆ, ਆਪਣੇ ਵਾਲੇ ਤੇ ਕੁਝ ਨਹੀਂ ਹੋਇਆ। ਹਲੇ ਉਹ ਹੋਣੀ ਆ ਹਲੇ ਉਹਦੀ ਇਹ ਉੱਥੇ ਹੀ ਦੁਕਾਨ ਪਰ ਸਟਿੱਕਰ ਉਹਨੂੰ ਖੜਾਤਾ 12 ਵਜੇ ਤੱਕ ਸਟਿੱਕਰ ਲੱਗੀ ਗਏ।
ਇਹ ਤਾਂ ਹੈ।
ਇਹ ਕੰਪਲੀਟ ਆ ਸਮਝ ਲੈ ਘਰ ਨੂੰ ਲਿਆਉਣੇ ਵਾਲੀ ਬਾਤ
ਬਾਈ ਦੇ ਲੱਗ ਕਹਿਣਾ ਦੇਖਦੇ ਵੀ ਕਿੰਨੇ ਐਮਐਮ ਦਾ ਫਰਸ਼ ਆ। ਹੋ ਜੂਦੀ ਵਾ। ਐ ਕੱਲੀ ਚੀਜ਼ ਕੱਢੇਗਾ ਜੌਂਡੀਅਰ ਤੇ ਕਿਆ ਵਧੀਆ ਲੱਗਦਾ ਨਾ।
ਹੂੰ
ਲਾਉਣਾ ਮਹਿੰਦਰਾ?
ਨਹੀਂ ਨਹੀਂ ਆ ਲੋਗੋ ਆ ਨਹੀਂ ਮੈਂ ਨਹੀਂ ਉਹ ਸਟਿੱਕਰ
ਹਾਂ। ਹਾਂ ਮਹਿੰਦਰਾ ਵਾਲਾ ਕਹਿੰਦਾ ਤੈਨੂੰ ਮੈਂ।
ਕਿਆ ਵੀ
ਵੀ ਮਹਿੰਦਰਾ ਇੱਕ ਨਾਲ ਲਾਉਣਾ ਨੀ ਹਾਂ।
ਇਹਦੇ ਪਰ ਵੀ ਤਾਂ ਦੂਏ ਲਵਾ ਕੇ ਲਿਜਾਣਾ ਸੀ ਸਪਿਨਰ ਹਾਂ।
ਇਹ ਤਾਰ ਦੇਣਾ?
ਸਪਿਨਰ ਹੀ ਲਾਉਣਾ ਇਹਦੇ ਪਰ ਵੀ।
ਇਹ ਤਾਂ ਠੀਕ ਆ ਊਂ ਲੱਗਦਾ ਵਧੀਆ।
ਹੈ ਸੋਹਣਾ ਹੈ ਮਹਿੰਦਰੇ ਵਾਲਾ ਬਹੁਤ ਸੋਹਣਾ ਕੱਟਿਆ ਵਾ ਇਹਨਾਂ ਨੇ।
ਹਾਂ।
ਇਹ ਲਾਉਂਦੇ ਹੱਬ ਪਰੇ ਆ ਇਕੱਲਾ ਬਸ ਹੱਬ ਪਰੇ ਲੱਗਣਾ ਇਹ
ਇਹ ਵੀ ਹੈ।
ਇਹ ਇਕੱਲੀ ਹੱਬ ਪਰੇ ਲੱਗਣਾ।
ਚੱਲ।
ਉਹਦੇ ਚ ਆਏ ਆ ਵੀ ਉਹ ਸਾਰੇ ਹੀ ਬੀਲੇ ਕੱਪੇ ਬਣਨਾ ਫਿਰ ਤੇਰਾ ਜਵਾਦਾਰ ਉੱਥੇ ਕਿਆ ਇਹ ਢੱਕਣ ਕੱਟੇ ਪਿਆ ਉਹ ਚੱਕ ਲਿਆ ਜੀ ਕਰਦਾ ਉਹ ਕਹ ਕੇ ਲੈ
ਆਹੋ ਇਹ ਵੀ ਆ ਉਹ।
ਇਹਨਾਂ ਕੋਲ ਤਾਂ ਕਟਿੰਗਾਂ ਪਈਆਂ ਐ ਮਹਿੰਦਰੇ ਵਾਲੀਆਂ ਵੀ ਕਰੀਆਂ ਹੋਈਆਂ ਹੂੰ ਉਹਦਾ ਜਿਸ ਤਰ੍ਹਾਂ ਮਰਜ਼ੀ ਲਿਆ।
ਉਹੀ ਕਹਿੰਦਾ ਮੈਂ। ਨਾ ਨਾ ਠੀਕ ਆ। ਚੱਲ ਬਾਕੀ ਦੇਖਦੇ।
ਇਹਦੇ ਚ ਆਇਆ ਚ ਸਾਰੇ ਹੀ ਰਿਮ ਦਿਖਦਾ।
ਹਾਂ।
ਇਹਦੇ ਚ ਸਾ- ਇਹ ਸਾਰਾ ਤਿਆਰ ਹੈ ਟਰਾਲਾ
ਉਹਨਾਂ ਨਾਲ ਵੀ ਸੌਖਾ ਇਹ। ਓ ਆਹ ਦੇਖੋ ਹੁਣ ਗੰਨੇ ਵਾਸਤੇ। ਇਹਨੂੰ ਹੱਥਾਂ ਮਾ ਗੰਨੇ ਵਾਸਤੇ ਆਹ ਦੇਖ ਓ
ਸਾਂਝਾ ਲੈ ਲਓ ਯਾਰ। ਆਹ ਠੀਕ ਆ ਮਿੱਟੀ ਸਾਂਝਾ ਲੈ ਲਓ ਇਕੱਠੇ ਹੋ ਕੇ ਸਾਰੇ
ਮੈਂ ਅੱਜ ਮੁੰਡਾ ਚੱਕੀ ਫਿਰਦਾ।
ਹੁਣ ਫੜ
ਮੈਂ ਫੜ ਲਵਾਂ ਲੈ ਮੈਨੂੰ ਫੜਾਤਾ ਦੇ ਲੈ ਹਾਂ
ਉਹ ਸਾਂਝੇ ਸਾਂਝੇ ਲੈ ਲਓ ਸਾਰੇ
ਦੇਖ ਲਾ। ਇੱਕ
ਕਿਆ ਕਹਿੰਦਾ ਬਲੌਗ
ਬਲੌਗ ਚੱਲਦਾ।
ਬਾਈ ਗਾਲ ਤਾਂ ਕੱਢੀ ਹੋਈ
ਪਿੰਡਾਂ ਵਾਲੇ ਹੈਗੇ ਇੰਨਾ ਕੁ ਤਾਂ ਚੱਲਦਾ ਰਹਿੰਦਾ।
ਹਾਂ। ਘੈਂਟ ਆ।
ਆ ਦੇਖ
ਸਾਤੇ ਹੁਣ ਨੋਵੋ ਕੈਂਸਲ ਕਰਾਉਂਗਾ। ਉਹਨਾਂ ਦਾ ਨੋਵੋ ਲਿਖਾ ਵੀ ਲਿਆ।
ਯੂਵੋ।
ਜੂਵੋ।
ਉਹ ਤਾਂ ਹਾਂ ਮੈਂ ਕਹਿਣਾ
ਹੈ
ਇਹ ਘੈਂਟ ਹੈ
ਇਹਦੇ ਕਿਹੜਾ ਗੇਅਰ ਕੌਣ ਹੈ ਬਾਈ ਕਿਹੜਾ ਉਰੇ ਕਰਾਰੋ ਦਾ ਹੈ ਕਿਹੜਾ ਹੈ
ਓ ਇਹ ਰਿਵਰਸ ਵੀਡੀਓ ਵੀ ਹੈ। ਚੀਜ਼ ਵਧੀਆ ਹੈ। ਮੈਂ ਉਹ ਇਹੀ ਕਹਿੰਦਾ ਤਾ ਉਹਦੇ ਨਾਲੋਂ 60 ਨਾਲੋਂ ਇਹ ਵਧੀਆ।
ਇਹ ਵਧੀਆ।
ਪਰ ਇਹਦੀ ਪਾਵਰ
ਦਾ ਉਹ ਖੜਾ ਇਹ 47
ਉਹ ਕਿੰਨੇ ਪਾਵਰ ਉਹ 55 HP ਚ ਆ ਪਰ। ਇਹ ਇਹ 47 ਚ ਆ।
50 ਚ ਹੋਊਗਾ 50 ਚ ਲਾ ਲਓ ਬਸ 50 ਦਾ ਕੰਮ ਕਰੀ ਜਾਣਾ ਇਹਨੇ।
ਨਾ ਚੀਜ਼ ਬਹੁਤ ਵਧੀਆ ਹੂੰ ਦੇਖੀ ਆ ਕੋਈ ਘੁੰਮ ਕੇ ਕਿਆ ਕਹਿੰਦਾ?
50 45 ਵੀ ਖੜਾ ਉਧਰ ਵਧੀਆ ਜੌਂਡੀਅਰ 13 ਟਾਇਰਾਂ ਚ 14 ਪਵਾ ਕੇ ਵਧੀਆ।
ਜੌਂਡੀਅਰ
ਇਹ ਫਿੱਕਰ ਕੁਛ ਕਰਮ ਵਾਲੀ
ਹਾਂ ਸਾਹਿਬਜੋਤ ਕਿਆ ਕਹਿੰਦਾ ਹੀਰਾ?
ਬਹੁਤ ਤਕੜੀ ਚੀਜ਼ ਆ ਯਾਰ ਗੇਰੇ ਬਹੁਤ ਸਿਰਾ ਯਾਰ ਹੋਰ
ਹਾਂ
ਜਿਹਨੇ ਅੱਜ ਦੇ ਟਾਈਮ ਸੱਟ ਲੈਣਾ ਤਾਂ
ਗੱਲਾਂ ਕਿਆ ਗੱਲਾਂ। ਜਿਹਦੇ ਜਿੱਕਣਾ ਹੁਣ
ਇਹ 4x4 ਨਹੀਂ ਕੱਢਣਾ ਇਹਨਾਂ ਨੇ।
ਨਹੀਂ।
ਆਹ 4x ਕਰ
ਇਹ 55 ਜਾਂ ਇਹ?
ਆ 55 ਦਾ
ਪੀਟਾਂ ਤਿੰਨ ਚਾਚੇ।
ਇਹ ਸੀਆਰਡੀ ਹੋਣਾ ਫਿਰ? ਇਹ ਜਾਂ 55 ਜਾਂ ਯਾਰ?
ਕਿਹੜਾ ਨਹੀਂ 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 ਸੀਆਰਡੀ ਨਹੀਂ ਹੈਗਾ ਸੀ ਉਹ ਕੱਢਿਆ ਪਿਆ ਉਹਨਾਂ ਨੇ
ਸਿੰਪਲ ਹੈ ਤੇ 55 ਚ ਨਾਲੇ ਕਹਿੰਦੇ 50 ਪਲੱਸ ਸੀਆਰਡੀ ਆ
ਇੱਕ ਦੇਖ ਉਹਦੇ ਗੇਮ ਵੀ ਨਹੀਂ ਹੈਗੀ ਅੱਜ ਮੈਂ ਦੇਖੀ।
ਨਹੀਂ
ਆ ਉਹਦਾ ਗੇਅਰ ਥੱਲੇ ਆ।
ਸਪੀਡ ਆ ਗਈ ਸਾਰੀਆਂ ਆਪਸ਼ਨਾਂ ਮਿਲਦੀਆਂ ਯਾਰ।
ਨਾ ਨਾ ਵਧੀਆ। ਹੂੰ ਨਬੂ ਕਿਆ ਕਹਿੰਦਾ ਇਹ?
ਤਾਂ ਕਰ ਲੈ
ਉਹ ਲਾਇਆ ਡੀਕਾ ਏ ਕੋਈ
ਜਿਹੇ ਜੀ ਮਰਜ਼ੀ ਬਣਾ ਲੈ ਇਹਨੂੰ ਕਿਆ
ਇਹਨੂੰ ਕੀ ਚੱਕਰ ਹੈ ਯਾਰ ਘੈਂਟ ਚੀਜ਼ ਆ ਇਹ ਬਣਾ ਤੇਰਾ
ਨਾ ਤੂੰ ਆਪਣਾ ਜਿੱਥੇ ਹੈਗਾ
ਹੂੰ
ਨੋ ਤਰਲੋਚਨ ਆਹ ਤੇ ਦੇਖ ਰਿਹਾ ਬੈਰਿੰਗ
ਉਹ ਆਹ ਪਹਿਲਾਂ ਦੇਖਣਾ
ਤਾਂ ਤੁਹਾਡਾ ਨਾਲੇ ਗੱਲ ਪਾਉਣਾ ਤੁਹਾਡੇ
ਲੱਗੇ ਵੇ ਉਹਦੇ
ਹੂੰ।
ਇਹ ਬੈਰਿੰਗ ਲੱਗੇ ਨੇ
ਉਮਰ ਚੱਕ
ਚੱਲ
ਇੱਥੇ ਪੈ ਗਈ ਪੈਨ ਯਾਰ ਪਤਾ ਵੀ ਨਹੀਂ ਲੱਗਦਾ
ਲੈ ਨਾ ਇਹਦਾ ਸਾਈਡ ਬੈਂਪਰ ਬਣ ਗਿਆ ਆਹ ਚੀਜ਼
ਇਹ ਅਰਸ਼ਵੀਰ ਵਾਲੇ ਵਾਂਗੂ ਆ ਜੇਕਰ।
ਜਿਹੜੀ ਸਹੀ ਚਾਹੇ
ਇਹ ਚੀਜ਼ ਵਧੀਆ।
ਹੈ? ਨਾ ਮੰਜੀ ਦਾ ਬਾਹਰ ਦਾ ਡਰ ਨਾ ਉਹ।
ਅਸੀਂ ਜੁੱਧ ਮਾਰ ਮਾਰ ਕੇ
ਅਸੀਂ ਥੱਕ ਗਏ ਇੱਕ ਹੈਗੀ ਦੀ ਉੱਥੇ ਚਾਰੇ ਕੋ ਹਵਾ ਭਰਾ ਕੇ ਲੈ ਕੇ ਗਿਆ ਅਸੀਂ ਬਾਰ-ਬਾਰ ਦੇਖੀ ਉਹ ਟਰਾਲਾ ਨਹੀਂ ਲੱਭਿਆ।
ਇਹ ਲੱਭ ਹੀ ਗਿਆ ਬਹੁਤ।
ਆ ਮਿਲ ਗਿਆ ਇੱਕ ਇੱਕ ਕੰਮ ਥੋੜਾ ਇੱਕ ਅਹ, ਕਮੀ ਇੱਕ ਜਿਹਦੇ ਵਿੱਚ ਨਹੀਂ ਇਹਦਾ ਬੜੀ ਹੋ ਜੂਗੀ।
ਇੱਥੇ ਪਿੰਨ ਪੈ ਜਾਣੀ।
ਹਾਂ
ਅੰਦਰ ਨੂੰ ਨਹੀਂ ਜਾਣੀ ਹੈਗੀ ਉਹਦੇ ਪਰਾਂ ਬਣਾਈ ਵੀ।
ਹਾਂ ਨਟ ਹੈਗੇ ਆ। ਆਪਾਂ ਨੂੰ ਲੱਗਿਆ ਤਾਂ ਆਹ ਨਟ ਲਿਆ ਹੋਵੇ ਬਣਾ ਨਟ ਬੈਰਿੰਗ ਨਾਲ ਪਿੱਛੇ ਚਲੇ ਜਾਣਾ।
ਹੂੰ ਨਹੀਂ ਤਾਂ ਪਰਾਂ ਨੂੰ ਭੱਜੀ ਜਾਣਾ ਤੇ ਇਹਨੇ। ਚੱਲ ਠੀਕ ਆ। ਕੋਈ ਤਾਂ ਚੀਜ਼ ਆ ਪਸੰਦ ਆਈ ਇਹਨਾਂ ਨੂੰ। ਟੌਪ। ਚਲੋ ਚੱਲਦੇ ਹੀ ਗਾ
ਹਾਂ ਇਹਦੀ ਤਾਂ ਸਾਈ ਦਵਾ ਦੇ ਯਾਰ ਇਹਦੇ।
ਹਾਂ ਮੰਨਦਾ ਨਹੀਂ ਇਹਨੂੰ।
ਹੋਰ ਸਾਡੇ ਵੀ ਕੰਮ ਆਜੂ ਤਾਂ ਨਹੀਂ ਲੈ ਰਿਹਾ ਇਹ ਕਹਿੰਦਾ ਵੈਸੇ ਸਲਾਹ ਹੈਗੀ ਤੀ।
ਹਾਂ
ਮੈਂ ਤਾਂ ਪਹਿਲਾਂ ਹੀ ਦੱਸਤਾ।
ਇਹ ਕਹਿੰਦਾ ਬਗਾਰਾ ਨੇ ਨਹੀਂ ਛੱਡਣੀ। ਇਹ ਦੇ ਰਿਹਾ ਦੱਸਦਾ
ਲੈ ਨਹੀਂ ਇਹ ਲਾਗ ਵਾਲਾ ਦੇਖ ਲੈ ਕੋਰ ਆ ਕੇ ਖੜੇ ਆ ਆ ਇੱਕ ਇੱਧਰ ਆ ਕੇ ਖੜੀ ਆ। ਉਹ ਵਾਲੇ। ਹੈ? ਇਹਨੂੰ ਬਿਠਾ ਲਾ।
ਨਾਲੇ ਪਿੱਛੇ ਸਮਾਨ ਰੱਖਣ ਨੂੰ ਵੀ ਮੌਜ ਆ।
ਤਾਂ ਹੀ ਤਾਂ ਲੈਣੀ ਨਹੀਂ
ਤਾਂ ਹੀ ਤਾਂ ਲੈਣੀ ਨਹੀਂ ਕਾਲੇ ਕਹਿੰਦਾ ਤਾਂ ਹੀ ਨਹੀਂ ਲੈਣੀ ਨੇ ਸਮਾਨ ਢੋਈ ਜਾਣਾ ਕਹਿੰਦਾ ਕਾਲੇ ਨੇ।
ਉਹਨੇ ਇਹ ਕਹਿੰਦਾ ਮੈਨੂੰ ਪਤਾ ਵੀ ਮੇਰੇ ਨਾਲੋਂ ਵੱਧ ਬਗਾਰਾਂ ਪਰ ਰਹਿਣੀ ਹੈ ਕਿੰਨੀ
ਹੈਂ?
ਮਾਡਲ ਦਾ ਬਹੁਤ
ਖੁੱਲੀ ਡੁੱਲੀ ਕਿੰਨੀ ਹੈ ਦੇਖ ਉਹ ਦੇਖ ਤਾਂ ਲੈ ਸਪੇਸ ਕਿੰਨੀ ਹੈ
ਬਹੁਤ ਆ। ਸਮਾਨ ਰੱਖਣ ਨੂੰ ਤੇ ਕਹਿੰਦੇ ਮੌਜ ਆ, ਸਾਰਾ ਬਗਾਰਾਂ ਨੂੰ ਪਤਾ ਨਹੀਂ ਗਿਆ।
ਹਾਂ ਉਹੀ ਤਾਂ ਹੈ। ਯਾਰ ਕਦੇ ਕਦੇ ਦੇ ਦੇ ਕਰ ਹੋਰ ਦੱਸ ਹਾਂ ਪੁੱਛਣਾ ਕਰ ਹੋਰ ਮਾਰੇ
ਆ ਕਦੇ ਕਦੇ ਜੇ।
ਭਾਈ ਆਇਓ ਬੜਾ
ਦੋ ਇਨਫੋਰਮੇਸ਼ਨ ਕਾ ਕਿੰਨੇ ਦੀ ਆ? ਕਿਆ ਕੁਛ ਹੈ ਕਿਆ ਨਹੀਂ।
ਇਹ ਮੋਟਰ ਦੇਖ ਟੌਪ ਕਿਆ ਹੈ ਨਾ
ਲਓ ਜੀ ਮੇਲਾ ਹੁਣ ਤਕਰੀਬਨ ਨਿਬੜੇ ਗਿਆ। ਪੰਜ ਵੱਜ ਚੱਲੇ। ਚੱਲ ਪਏ ਸਾਰੇ ਆਪਣਾ ਆਪਣਾ ਸਮਾਨ ਲੈ ਕੇ ਘਰ ਨੂੰ ਇੱਧਰ ਵੀ ਸਟਾਲਾਂ ਪਰ ਤੇ। ਆਪਾਂ ਵੀ ਹੁਣ ਚੱਲੀਏ ਘਰ ਨੂੰ ਫਿਰ। ਦੇਖਦੇ ਆ ਕਦ ਕੁ ਤੁਰਦੇ ਆ ਉਹਨਾਂ ਨੂੰ ਕਿਹਾ ਮੈਂ ਤੁਰ ਪੋ ਹੁਣ। ਇਹਨੇ 10 ਕੁ ਮਿੰਟ ਤੱਕ ਤੁਰਦੇ ਆ। ਚਲੋ ਦੇਖਦੇ ਆ ਨੇ ਹੋਰ ਘੁੰਮ ਕੇ ਇੱਧਰ ਜਿਹੜਾ ਕੋਈ ਰਹਿੰਦਾ। ਇੱਧਰ ਵੀ ਸਟਾਲਾਂ ਬਹੁਤ ਲੱਗੀਆਂ ਵਾ ਟਰੈਕਟਰ ਟਰੂਕਟਰ ਸਾਰੇ ਆਏ ਵੇ, ਪ੍ਰਬੰਧ ਵਧੀਆ ਕਰਿਆ ਵਾ ਊਂ। ਸਭ ਕਾਸੀ ਦਾ ਖਾਣ ਪੀਣ ਦਾ ਹੋਰ ਸਮਾਨਾਂ ਦਾ ਸਭ ਕਾਸੀ ਦਾ ਪ੍ਰਬੰਧ ਬਹੁਤ ਵਧੀਆ ਤਾ। ਮੈਂ ਇੱਕ ਥੋੜ੍ਹੀ ਜਿਹੀ ਪਾਰਕਿੰਗ ਦੀ ਸਮੱਸਿਆ ਆਈ ਆ ਕਿਉਂਕਿ ਜਗ੍ਹਾ ਥੋੜ੍ਹੀ ਸੀ ਗੱਡੀਆਂ ਜ਼ਿਆਦਾ ਹੋ ਗਈਆਂ। ਚਲੋ ਦੇਖਦੇ ਆ ਜੀ ਉੱਧਰ ਜਾ ਕੇ ਹੁਣ ਚੁਲਝੀ ਜਾਂਦੇ ਆ ਵੀ ਯੂਵੋ ਲਈਏ ਕਿ 47 ਲਈਏ 47 ਆ ਬਹੁਤ ਵਧੀਆ।
ਯਾਰ 47 ਘੰਟ ਲੱਗਿਆ 47
47 ਲੈ
ਹੈ?
47 ਦੀ ਕੰਮੇ 47 ਲੈ ਲੈ 47 ਬੜਾ ਘੈਂਟ ਲੱਗਿਆ
47 ਬਹੁਤ ਆ ਬਾਈ ਲੈ ਲਾ ਗੇਰੇ ਬਹੁਤ ਸੋਹਣੇ ਆ ਫਾਰਮ ਟਰੈਕ ਦਾ ਫਾਰਮ
ਫਾਰਮ ਟਰੈਕ
ਹੁੱਕ ਹੁੱਕ ਭਰਾ ਕੇ ਮਰ ਜਾਂਦੇ ਆ ਸਾਰੀ ਕੰਪਨੀਆਂ।
ਹੋਰ ਹੋਰ ਇਹ ਲਿੰਕਾਂ ਵੀ ਛੋਟੀਆਂ ਕਰ ਰਹੇ ਆ ਮਹਿੰਦਰ ਆਪਣੇ ਦੀਆਂ ਵੱਡੀਆਂ ਉਹਨੂੰ ਆਪ ਵੀ ਲੱਗੀ ਜਾਂਦਾ ਹਾਂ ਬਹੁਤ ਛੋਟਾ
ਸਾਇਜ਼ ਛੋਟਾ ਨਹੀਂ ਉਹਦੇ ਨਾਲੋਂ? 47 ਨਾਲੋਂ ਬਾਈ ਫੋਨ ਛੋਟਾ ਨਾ।
ਅੱਛਾ ਵੀ ਇਹ ਤਾਂ ਦੂਆ ਵਧੀਆ ਉਹਦਾ ਵੀ ਉਹਨੇ ਉਹਨੂੰ ਬੈਂਪਰ ਬੁੰਪਰ ਵੀ ਸਾਰਾ ਅੱਗੇ ਉਹ ਦੂਈ ਉਹਦੀ ਨਾ ਮੈਂ ਯਾਰ ਹੈ
ਹਾਂ ਹਾਂ
ਰੇਟ ਸੇਮ ਆ ਦੋਵਾਂ ਦਾ।
ਹਿੱਸਾ ਉਹਦਾ ਆ ਜ਼ਿਆਦਾ ਹੈ ਉਹ ਟਾਇਰ ਛੋਟੇ ਆ ਇਹਦੇ
ਲਓ ਜੀ। 585 ਵੀ ਖੜਾ ਯੂਵੋ। ਉਧਰ 47 ਵੀ ਦੇਖਿਆ ਤਾਂ। ਬਾਕੀ ਦੇਖਦੇ ਆ ਹੁਣ। ਉਧਰ ਮਹਿੰਦਰਾ 655 ਹਰਸ਼ਵੀਰ ਵਾਲੇ ਨਾਲ ਦਾ। ਦੋ ਹਰਸ਼ਵੀਰਾਂ ਦੀ ਪਸੰਦ ਆ ਗਈ। ਹਾਂ?
ਜੇ ਤੈਨੂੰ ਇਹ ਬੜਾ ਲੱਗਦਾ ਨਾ ਉਹ ਲੈ ਲੈ ਛੋਟਾ ਜਿਹਾ।
ਹਾਂ। ਉਹ ਜ਼ਿਆਦਾ ਛੋਟਾ ਨਹੀਂ ਹੈਗਾ?
ਉਹ ਲੈ ਲੈ ਛੋਟਾ ਜਿਹਾ। ਹੈਂ?
ਹੈ?
ਉਹ ਲੈ ਲੈ ਮੰਨ ਮੇਰੀ ਗੱਲ।
ਜ਼ਿਆਦਾ ਛੋਟਾ ਉਹ। ਉਹਦਾ ਗੰਨਾ ਸੀੜਨੇ ਦੇ ਕੰਮ ਆਊਗਾ। ਗੰਨਾ ਸੀੜਨੇ ਦੇ।
ਆ ਪੁੱਛ ਨਾ ਉਹ ਕੁਛ ਕਰ
ਉਹਨੇ ਬੈਡਾਂ 'ਚ ਘੁੰਮੀ ਜਾਣਾ।
ਇਹ ਤਾਂ ਸਾਰੇ ਪਿੰਡ ਦੀ ਤੂੰ ਹੀ ਲੈ ਲਾ ਅਸੀਂ ਤਾਂ ਰਹਿਣ ਦਿੰਦੇ ਆ।
ਤੂੰ ਹੀ ਕਰ ਲੈ ਖੇਤੀ ਆ ਮੈਂ ਕਹਿੰਦਾ ਜੇ ਆਪਣੇ ਸਾਰੇ ਦੋ ਚਾਰ ਵੇਚ ਕੇ ਵੀ ਨਹੀਂ ਆਉਣਾ ਉਹ ਕੱਲਾ ਹੈ? ਡੇਢ ਦਾ ਡੇਢ ਕਰੋੜ ਦਾ ਉਹ ਉਹ ਜਦੋਂ ਆਏ ਪੰਮੇ ਦੇਖ ਵੀ ਲੋ ਚ ਨਿਕਲਣਾ ਕਾਗਜ਼ ਪੱਤਰ ਪੈਣੇ ਆ ਫਿਰ
ਓਹੋ। ਹਾਂ।
ਆ ਵੀ ਠੀਕ ਆ ਨਾ। ਆਹ ਸਿਸਟਮ ਬੜਾ ਵਧੀਆ ਕਰਿਆ ਦੇਖੋ ਕੁੰਡੀ ਪੈਣੇ ਵਾਲਾ
ਹਾਂਜੀ ਕਿਆ ਆ ਬੰਦਾ ਘੈਂਟ ਦੇਖਾ
ਆਓ ਠੀਕ ਹੈ ਘੁਮਾ ਕੇ ਵਧੀਆ।
ਉੱਪਰ ਤੋਂ ਹੀ
ਜਿੰਨਾ ਮਰਜ਼ੀ ਖੋਲ ਲਾ ਆਪਣਾ। ਹੁਣ ਤਾਂ ਇੱਕ ਤੇ ਇੱਕ ਚੀਜ਼ ਆਉਂਦੀ ਆ ਨਵੀਂ ਬਾਈ।
ਬਾਈ ਪਤਾ ਲੱਗਦਾ ਇੱਥੇ ਆਹ ਚੀਜ਼ ਠੀਕ ਹੈ ਉੱਪਰ ਤੇ ਹੀ ਬੰਦਾ ਘੱਟ ਵੱਧ ਕਰਨੀ ਹੈ ਨਾਲੋਂ ਠੀਕ ਹੈ ਇਹਨਾਂ ਦਾ ਲੋਕ
ਹੂੰ। ਹੈ? ਆ ਸਭ ਤੋਂ ਵਧੀਆ ਜੈਕ ਵਾਲੀਆਂ।
ਹੱਥ ਵੀ ਨਹੀਂ ਹੱਥ ਵੀ ਨਹੀਂ ਲਾਉਣਾ
ਇਹਨੂੰ ਕੁਝ ਵੀ ਨਹੀਂ ਕਰਨਾ ਹੈਗਾ। ਬਸ ਰੇਟ ਵੀ ਥੋੜਾ ਹੀ ਆ।
ਸਭ ਤੋਂ ਘੱਟ ਉਹਦਾ ਵਾ। ਚਾਹੇ ਹੋਵੇ ਬੇਸ਼ੱਕ ਪਰ ਇਹਦੀ ਵਾਰ ਰੱਖ ਹੈਗੀ ਆ ਮੇਰੀ
ਉਹਦਾ ਸਭ ਤੋਂ ਘੱਟ ਉਹਦਾ ਸਭ ਤੋਂ ਘੱਟ।
ਨਹੀਂ ਚੀਜ਼ ਵਧੀਆ ਗਾਲਾ ਇਹ ਵੀ।
ਉਹਦੇ ਨਾਲੋਂ ਨਾ ਆਹ ਠੀਕ ਹੈ
ਆਹ ਦੇਖ ਜੱਗੀ ਵਾਲੀਆਂ ਖੜੀਆਂ
ਉਹ ਆ ਜਾਓ।
ਚੱਲ ਉਹ ਵੀ ਦੇਖ ਲੈ। ਨਾਲੇ ਹਲ ਵੀ ਦੇਖ ਲੈ। ਇਹ ਜੈਕ ਵਾਲੇ ਆ।
ਉਹਨੇ ਇਹ ਫਿਕਸ ਹੈ ਨਾ ਇਹ ਇੱਕ ਤਾਂ ਉੱਪਰ ਥੱਲੇ ਆਉਂਦਾ ਹੁਣ ਤਾਂ ਤਵੀਆਂ ਦਾ ਫਿਕਸ ਹੈ ਇਹ।
ਹਾਂ ਤਵੀਆਂ ਫਿਕਸ ਆ। ਨਾ ਅੱਗੇ ਪਿੱਛੇ ਵੀ ਹੋਣਗੀਆਂ। ਯਾਰ ਜੇ ਵੱਧ ਘੱਟ ਕਰਨੀ ਆ।
ਨਹੀਂ ਫਿਕਸ ਹੈ ਇਹ ਦੇਖ ਵੱਧ ਘੱਟ ਕਿੱਥੇ ਹੋਣਗੇ ਮੈਨੂੰ ਦੱਸ ਤਾਂ ਦੇ ਵੀਰੇ।
ਪਤਾ ਨਹੀਂ ਯਾਰ ਹੁਣ ਆ ਦੇਖੂੰਗਾ ਜੈਕ।
ਉਹ ਜੱਗ ਦਾ ਫਿਕਸ ਆ ਹੈ
ਚੱਲ ਦੇਖ। ਇਹ ਬਈ ਜੱਗੀ ਵਾਲੀਆਂ ਤਵੀਆਂ ਆ ਗਈਆਂ। ਇਹਦੇ 'ਤੇ 2000 ਡਿਸਕਾਊਂਟ ਅੱਜ ਮੇਲੇ ਦਾ।
ਨਹੀਂ ਸਭ ਦੀ ਆਪਣੀ ਆਪਣੀ ਟੈਕਨੋਲੋਜੀ
ਸਭ ਦੀ ਆਪਣੀ ਆਪਣੀ ਟੈਕਨੋਲੋਜੀ ਆ। ਆ ਦੇਖੋ ਇਹਨੇ ਕਿੱਧਰ ਕਿੱਧਰ ਨੂੰ ਘੁਮਾਈਆਂ ਵੀਆਂ।
ਵਾਲ ਪਾਉਣ ਵਾਲੀਆਂ
ਇਹਦੀਆਂ ਨਾੜਾਂ ਦੇ ਕਿੱਧਰ ਕਿੱਧਰ ਨੂੰ ਘੁੰਮੀਆਂ ਪਈਆਂ। ਉਹ ਵਾਲੇ। ਮੈਂ ਇਹਦੀਆਂ ਦੇਖ ਲਾ ਕਿੱਧਰ ਕਿੱਧਰ ਨੂੰ ਸਿਸਟਮ ਘੁੰਮਿਆ ਵਾ।
ਹੂੰ ਹੂੰ ਹੂੰ
ਉਹ ਸਾਰੇ ਹੀ ਲਾਉਣ ਲੱਗੇ ਪੱਤੀਆਂ ਸਾਫ ਨੂੰ।
ਇਹ ਫਰਕ ਹੈ ਇਹਦਾ ਨਾਲੇ ਛਿੱਤ ਬਹੁਤ ਹੈ ਉਹਦਾ ਰੇਟ ਹੈਗਾ ਨਹੀਂ ਇਹ ਬ੍ਰਾਂਡ ਆ
ਹੂੰ। ਲਓ ਜੀ ਬਾਈ ਕੰਪੈਨ ਲੈ ਕੇ ਚੱਲੇ ਮੈਨੂੰ ਲੱਗਦਾ ਨਵੀਂ। ਕਾਲੇ ਉਧਰ ਬਾਈ ਕੰਪੈਨ ਲੈ ਚੱਲੇ ਤੂੰ ਤਵੀਆਂ ਹੀ ਲੈ ਚੱਲ।
ਹੋਰ ਉਹ ਦੇਖ ਲੈ ਇੱਧਰ।
ਹੋ।
ਉਹ ਆ ਨਿਊ ਹੋਲੈਂਡ ਹੈ ਬਾਈ।
ਉਹੀ ਹੱਦ ਆ ਫਿਰ।
ਹੂੰ
ਲੈ ਤਵੀਆਂ ਦੀ ਸੌਦਾ ਮਾਰ ਚੱਲ। ਪਰ ਡਿਸਕਾਊਂਟ ਹੀ ਬਹੁਤ ਮੰਗਦਾ ਤੂੰ 35000 ਰੁਪਏ ਮੰਗਦਾ ਇੰਨਾ ਨਹੀਂ ਨਾ ਮਿਲਣਾ ਹੈਗਾ। ਓ ਜੱਗੀ ਕਿੱਥੇ ਲੰਘ ਗਿਆ? ਵੇਖ ਲੈ ਬਾਪੂ ਤੇਰਾ 35000 ਡਿਸਕਾਊਂਟ ਮੰਗਦਾ। ਕਹਿੰਦਾ ਫੇਰ ਲੈ ਕੇ ਜਾਊਂਗਾ ਅੱਜ ਸੌਦਾ ਕਰਕੇ।
ਜਿਹੜੀ ਆ ਗਿਆ ਤੇ ਰੇਟ ਦੀਆਂ ਦਸ ਦਸ ਦੀਆਂ ਇੱਕ ਪੰਜ ਦੀਆਂ ਉਹ ਹਾਈਡ੍ਰੋਲਿਕ ਨਹੀਂ ਤੇ ਤੈਨੂੰ ਕਿਹਾ ਹਾਈਡ੍ਰੋਲਿਕ ਨੂੰ ਉੱਤਰ ਕੇ ਲਾ ਲਈ।
ਹੈਂ? ਬਾ ਠੀਕ ਆ ਫਿਰ। ਹੋ। ਐਸਾ ਵੀ ਉਹ ਆ ਠੀਕ ਆ।
ਪੰਮੇ ਕਿੰਨਾ ਫਰਕ ਪੈ ਗਿਆ 30000 ਦਾ
ਆ ਕਹਿੰਦਾ ਇੱਕ ਦਸ ਦੀਆਂ ਇੱਕ 55 ਦੀਆਂ।
ਇੱਕ ਦਸ ਥੋੜੀ ਕਿਹਾ ਮੈਂ ਕਿਹਾ ਮੈਂ ਇਹਦੇ ਬਜਟ ਚ ਆ ਗਈਆਂ ਇੱਕ 55 ਦੀ ਪਹਿਲਾਂ 50 ਦੀ ਕਹਿੰਦਾ ਸਾਈ ਦਵਾ ਦੋ।
ਹਾਂ ਹਾਂ। ਇੱਕ 55 ਦੀ ਆ ਗਈਆਂ।
ਇੱਕ 53 ਹੀ ਰਹਿ ਗਿਆ।
2000 ਡਿਸਕਾਊਂਟ ਹੋ ਗਿਆ। ਚੱਲ 50 ਦੀਆਂ ਮਿਲ ਜੂ। ਕਰਾ ਦੋ ਸੌਦਾ ਇਹਦਾ।
ਮਨਾ ਲਓ। ਉਹਨੇ ਕਹਿੰਦਾ ਛੱਡ ਫਿਰ ਦੇਖੂਗੇ।
ਇਹਨੇ ਕਿੱਥੇ ਮੰਨਣਾ? ਮੇਲੇ ਦੇ ਬਾਅਦ ਦੇਖੂਗੇ। ਅਹ
ਮੇਲੇ 'ਚ ਲੋਹਾ ਮਾੜਾ ਆ ਜਾਂਦਾ।
ਇਹਨੇ ਨਹੀਂ ਮੰਨਣਾ ਇਹਨੂੰ ਉਹ ਦਵਾ।
ਕਿਹੜੀਆਂ ਨਹੀਂ ਬਾਈ।
ਐਸਾ ਵੀ ਉਹ ਖੜਾ ਜਿਹੜਾ। ਇਹਨੇ ਕਹਿੰਦੇ 1.5 ਕਰੋੜ ਦਾ।
ਇਹ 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 ਪਤਾ ਕਿਹਨੂੰ ਵਫਾ ਕਰਨਾ? ਇਹ ਚੰਡੀਗੜ੍ਹ ਏਰੀਆ ਨੂੰ ਵਫਾ ਕਰਨਾ ਡੇਢ ਕਰੋੜ ਉਹਨਾਂ ਨੂੰ ਤਾਂ ਕੁਝ ਵੀ ਨਹੀਂ।
ਕਹਿੰਦੇ 1.5 ਕਰੋੜ ਦਾ। ਬਾਈ ਕਹਿੰਦਾ 1.5 ਕਰੋੜ ਦਾ।
ਉਹ ਵੀ ਉਹ ਉਹ ਹੈ ਇਹ ਕਿਹੜਾ ਉੱਪਰ ਇੰਸ਼ੋਰੈਂਸ ਆਰਸੀ ਟੈਕਸ ਕੱਟ ਕੇ ਉਹ ਪਤਾ ਨਹੀਂ ਕਿੰਨਾ ਪੈ ਜਾਵੇ।
ਕੁਝ ਵੀ ਨਹੀਂ ਆਏਗਾ ਨਾ ਉਹਨਾਂ ਨੂੰ ਇਹ ਬਾਹੀ ਕਿੱਥੇ ਕਰੂੰਗੇ
ਸੰਦ ਵੀ ਦੇਖ ਪੰਮੇ ਵੀਰੇ ਇਹਨਾਂ ਕੇ ਫਿਰ ਉਹ ਜੇ ਚਾਹੀਦੇ ਆ।
ਹਾਂ
ਆ ਉਹ ਤਵੀਆਂ ਚਾਹੀਦੀਆਂ ਇਹਨੂੰ ਫਿਰ ਉਹਦੇ ਨਾਲ ਵੀ ਬੜੀਆਂ।
ਡੇਢ ਹਾਂ ਡੇਢ ਕਰੋੜ ਰੁਪਇਆ ਸੰਦਾਂ ਨੂੰ ਚਾਹੀਦਾ।
ਉਹਦੇ ਨਾਲ ਵੀ ਬੜੀਆਂ ਤਵੀਆਂ ਚਾਹੀਦੀਆਂ।
ਤਾਂ ਕੰਮ ਵਫਾ ਕਰਨਾ ਇਹਨਾਂ ਨੂੰ।
ਚੱਲ ਚਲੀਏ ਫਿਰ।
ਜੌਂਡੀਅਰ ਦੇਖਿਆ ਉਹ ਤੁਸੀਂ?
ਜੌਂਡੀਅਰ ਨਹੀਂ ਦੇਖਿਆ।
ਆ ਜਾ ਉਹ ਆ ਜਾ।
ਉਹ ਵੀ ਹੈਗਾ।
ਆ ਕੇ ਲਈ ਇਹਨੂੰ ਨਾਲ ਜਮਾ ਹੀ
ਜੇਡੀ ਜਗਦੀਪ ਵਾਲਾ ਜੇਡੀ। ਹੋ।
ਚਲੋ ਆਜੋ
ਜਗਦੀਪ ਵਾਲਾ ਜੇਡੀ ਦੇਖਣਾ ਹੈ। ਠੀਕ ਆ ਫਿਰ ਇਹ।
ਮੇਰੀ ਗੱਲ ਸੁਣੋ ਜੀ ਬਾਈ ਤੈਨੂੰ ਮੈਂ ਸਹੀ ਸਲਾਹ ਤੈਨੂੰ ਤਿੰਨ ਟਰੈਕਟਰ ਗਿਣਾਏ ਆ। ਚੌਥਾ ਇਹ ਲਾਸਟ ਆਪਸ਼ਨ ਤੇਰੇ ਕੋਲ ਇਹ ਵਧੀਆ। ਨਾਲੇ ਇਹ ਬੜੇ ਟਰੈਕਟਰ ਹਾਂ ਚੌਥੀ ਆਪਸ਼ਨ ਇਹ ਸਭ ਤੋਂ ਵਧੀਆ ਹੋ ਜਾਣਾ ਫਿਰ ਬੜੇ ਟਰੈਕਟਰਾਂ 'ਚ ਆ ਜਾਣਾ ਜਿਹੜਾ ਬੜੇ ਟਾਇਰਾਂ 'ਚ ਆ ਗਿਆ।
ਚਾਰ ਆਪਸ਼ਨ ਹੋ ਗਈਆਂ ਤੇ ਲਾ ਕੇ ਕੋਲ ਖੜਾ ਹੋਣਾ ਛੱਤੀ ਦੀ
ਉਹ ਨਹੀਂ ਤੇਰੇ ਵਾਸਤੇ ਬਾਈ ਆਪਣੇ ਜਿਹੜਾ ਤੇਰੇ ਜਿੰਨਾ ਕੁ ਕੰਮ ਆ ਨਾ ਉਹਦੇ ਵਾਸਤੇ ਇਹ ਟਰੈਕਟਰ ਆਪਾਂ ਨੂੰ ਬੈਟਰ ਰਹਿਣੇ ਆ 50 ਐਚਪੀ ਚ ਆ ਜਾਣਾ
50 ਚ ਵੀ ਆ।
ਉਹ ਮਰਗਾੜੇ ਨੂੰ ਕਰ ਦੇਣਾ ਹੂੰ
ਹਾਂ ਲੋਹੇ ਦੇ ਆ
ਇਹ ਚੀਜ਼ਾਂ ਆ ਗਈਆਂ। ਬਹਿ ਕੇ ਵੀ ਦੇਖ ਲਈਏ।
ਦੇਖ ਦੇਖ ਬੈਠ ਕੇ।
ਇਹ ਸ਼ਟਲ ਗੇਅਰ ਵੀ ਆ।
ਕਨੋਪੀ ਵੀ ਵਧੀਆ ਇਹਦੀ। ਕਨੋਪੀ ਵੀ ਨਾਲ
ਇਹ ਬ੍ਰਾਂਡ ਆ ਗਿਆ ਜਮਾ ਹੀ ਫਿਰ
ਹੜਦੇ ਨਹੀਂ ਪੂਰਾ ਕਰਾ ਕੇ ਛੱਡੂਗੇ
ਲਵਾਉਣਗੇ ਤੁਹਾਡੇ ਤੋਂ ਕੰਮ ਕਰਾ ਕੇ ਜਾਣਗੇ ਹੁਣ ਹਰ ਨਿਆਣੇ ਨਾਲ
ਇਹ ਲੈ ਜਾਓ ਭਾਈ
ਇਹ
ਆਈ ਵਾਲਾ ਆ ਲੋ ਆਈ ਆ
3 ਸਪੀਡ ਨਹੀਂ 2 ਆ।
ਟੂ ਵਾਲਾ
ਟੂ ਸਪੀਡ ਆ ਇਹ
ਹਾਂ ਟੂ ਆ
ਨਹੀਂ ਨਹੀਂ।
ਆਈ ਲੋ ਮੀਡੀਅਮ
ਦੋ ਆਈ ਆ।
ਇਹਦਾ ਇੱਕ ਸਿੱਧੀ ਐਕਸਲਾਂ ਚ ਆ ਗਿਆ।
ਹਾਂ
ਉਹ ਅੱਛਾ
ਐਕਸਲ ਵੀ ਸਿੱਧੇ ਨੇ ਆਵਾਜ਼ ਵੀ ਨਹੀਂ ਕਰਨੀ ਕਰੜ ਕਰੜ ਦੀ ਹਾਂ ਉਹ ਨਹੀਂ ਕਰਨੀ ਨੇ ਬਾਈ ਹਾਂ।
ਪ੍ਰੋਡਕਸ਼ਨ ਚੱਕਦੀਆਂ
ਹਾਂ ਯਾਰ ਇਹਦੇ ਇਹਦੇ ਸਿੱਧੇ ਤੇ ਆ ਗਿਆ। ਇਹਦਾ ਰੌਲਾ ਮੁੱਕ ਗਿਆ ਉਹ ਵੀ।
ਇਹਦਾ ਰੌਲਾ ਮੁੱਕ ਗਿਆ।
ਪਰ ਇੱਕ ਗੱਲ ਦੱਸਾਂ ਬਾਈ
ਸ਼ੱਕ ਰੌਲਾ ਮੁੱਕ ਗਿਆ।
ਪਰ ਉਹਦਾ ਜਿਹੜੀ ਉਹਦੀ ਮੂਰਤੀ ਦੀ ਨਾ ਪਿਛਲੇ ਇਲੈਕਸ਼ਨ ਵਾਲੀ ਉਹ ਉਹ ਝੁ- ਜ਼ੋਰ ਉਹ ਮਾਰਦਾ ਦਾ ਇਲੈਕਸ਼ਨ
ਪਰ ਹਾਂ ਕਾਮਯਾਬ ਨੂੰ ਟਰਾਲੀ ਨੂੰ ਉਹੀ ਆ। ਨਹੀਂ
ਉਹ ਜਿਹੜੀ ਚੀਜ਼ ਜਿਹੜੀ ਹੁੰਦੀ ਹੈ ਫਿਰ ਉਹੀ ਹੁੰਦੀ ਆ।
ਹਾਂ ਗੱਲ ਪਤਾ ਕੀ ਆ ਜ਼ਿਮੀਂਦਾਰਾਂ ਦੀ ਜਿਹੜੇ ਛੋਟੇ ਕੰਮਾਂ ਵਾਸਤੇ ਜ਼ਿਮੀਂਦਾਰਾਂ ਦੀ ਇਹ ਡਿਮਾਂਡ ਕਰਦੇ ਸੀਗੇ ਵੀ ਵੀ ਸਾਨੂੰ ਰੌਲਾ ਨਹੀਂ ਚਾਹੀਦਾ ਮਗਰ ਉਹ ਹਿੱਸਾ ਆਵਾਜ਼ ਕਰਦਾ
ਹੂੰ
ਇਹ ਸਿੱਧੇ ਅਸਲਾਂ
ਹਾਂ ਇਹਨਾਂ ਦੀ ਇਹ ਸੀਗਾ ਵੀ ਕੰਪਨੀ ਨੇ ਉਸ ਹਿਸਾਬ ਨਾਲ ਸਿੱਧਾ ਕਰ ਦਿੱਤਾ।
ਹਾਂ ਕਾਲੇ ਵੀਰੇ
ਇਹ ਆਪਣੇ ਵਰਗੇ ਨੇ ਚਲਾਇਆ ਨਾ ਨਾ ਨਾ
ਇਹ ਆਵਾਜ਼ ਨਹੀਂ ਕਰਦਾ ਭਾਈ
ਇਹਦੀ ਆਵਾਜ਼ ਨਹੀਂ ਆਉਣੀ।
ਉਹਦੀ ਇੱਕ ਹਵਾ ਵੀ ਕੱਢਣੀ ਪੈਂਦੀ ਆ
ਫਿਰ ਦੂਜੇ
ਹਾਂ
ਪਤਾ ਲੱਗਦਾ ਨਹੀਂ ਲੀਕਾਂ ਸੀਲ ਸੀਲ
ਨੰਬਰ ਤੇ
ਉਹ ਸੀਲਾਂ ਲੀਕ ਕਰ ਜਾਂਦੀਆਂ।
ਲੀਕ ਹੋ ਜਾਂਦੀ ਹਾਂ
ਉਹਦੀ ਹਵਾ ਕੱਢਣੀ ਪੈਂਦੀ
ਫੇਰ ਇੱਕ ਇਹ ਹਵਾ ਕੱਢਣੀ ਪੈਂਦੀ ਸੀਲਾਂ ਲੀਕ ਕਰਦੀ ਆ ਫਿਰ ਦੂਜੇ ਨੰਬਰ ਤੇ ਇਹ ਸੀਗਾ ਵੀ ਚੀਜ਼ ਉਹਦਾ ਟਰਾਲੀ ਦੇ ਹੱਕ ਨੂੰ ਉਹ ਚੀਜ਼ ਬੈਸਟ ਇਹ ਨਹੀਂ ਹੈਗੀ ਵੀ ਅਸੀਂ ਦੂਜੇ ਕੋਈ ਕਹੋ ਉਹਦਾ ਗੇੜਾ ਵੱਧ ਉਹਦਾ ਕੰਪਨੀ ਨੇ ਘਟਾਇਆ ਜ਼ਰੂਰ ਹੋਊਗਾ ਪਰ ਉਹ ਗੱਲ ਨਹੀਂ ਬਣਨੀ।
ਉਹ ਵਧੀਆ ਦੇ ਹਾਂ ਉਹ ਜ਼ੋਰ ਵਾਧੂ ਮਾਰਦਾ ਤਾ ਉਹਦੇ ਨਾਲ ਹਾਂ।
ਮਰੂਗਾ ਟਰੈਕਟਰ।
ਇਹ ਹਾਂ ਸਿੱਧੇ ਜੰਗ ਇਹ ਸਿੱਧੀ ਵੀਡੀਓ ਹੋਊਗੀ
ਨਹੀਂ ਨਹੀਂ ਨਹੀਂ
ਤੈਨੂੰ ਮੈਂ ਤਾਂ ਗਾਂ ਟੈਕਨੋਲੋਜੀ ਦੱਸਦਾ ਬਾਈ। ਫਿਊਚਰ ਵੀ ਆਪਣੇ ਤੈਨੂੰ ਆਹ ਚੀਜ਼ਾਂ ਬੈਸਟ ਵਧੀਆ ਜਾ ਹਾਂ
ਕਿਆ ਦੱਸਦਾ ਉਹ ਹਾਂ ਆ ਸੀਆਰਡੀ ਆ ਗਿਆ ਹੈ ਆਹ ਪੰਮੇ ਹੋਰ ਸਹੀ ਲੈ ਆ ਮੈਂ ਆਪ ਦੇ ਲੈ 35
ਹਾਂ ਆਪ ਆਪ ਦੇ ਇੱਕ ਡੇਢ ਕੁ ਤੱਕ ਦੇਖ ਲਓ ਹੁਣ ਆਪ ਉੱਪਰ ਵਧਾਈ ਚਲੋ ਜਾ ਚਾਚੇ
ਉਹ ਯਾਰ ਉਹ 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 ਮੇਰੀ ਗੱਲ ਸੁਣ
ਇਹ ਮਾਈਕੋ ਦਾ ਪੰਪ ਆ ਇਹ ਜਿਹੜਾ ਇਹ ਚ ਲੱਗਿਆ ਵਾ।
ਮੈਕੋ ਵਾਲਾ ਮੈਂ ਸਹੀ ਪੰਪ ਦਿੰਦਾ ਨਾ ਤੈਨੂੰ। ਵੀ ਬਾਈ ਤੇਰੇ ਹਿਸਾਬ ਦੇ ਉੱਧਰ ਤੱਕ ਹੀ ਆ
ਜਿਹੜਾ ਇਹ ਚ ਲੱਗਿਆ
ਪੰਮੇ ਮੈਂ ਤਾਂ ਪਹਿਲਾਂ ਕਹਿੰਦਾ ਪੰਮੇ ਇੱਕ ਜਾਂ ਤਾਂ ਆਹ ਜਾਂ 47 ਮੇਰੇ ਮੈਂ ਤੈਨੂੰ ਜੌਂਡੀਅਰ ਦਾ ਨਹੀਂ ਕਹਿੰਦਾ ਮੈਂ ਤੈਨੂੰ ਯੂਬੋ ਦਾ ਨਹੀਂ
ਹਾਂ ਹਾਂ ਜਾਂ ਨਹੀਂ ਜੌਂਡੀਅਰ 50 50 ਡੀ ਉਹਦੀ ਆਪਣੀ ਸਿਫਤ ਆ ਜੂਬੋ ਆਪਣੀ ਜਗ੍ਹਾ ਏ।
ਸਾਰੇ ਆਪਣੀ ਆਪਣੀ ਜਗ੍ਹਾ ਏ
ਮੈਂ ਤਾਂ ਕਹਿਣਾ ਜਿੱਦਣ ਬਾਈ ਲੈਣਾ ਨਾ Demo ਕਰਾ ਕੇ ਦੇਖੋ।
ਹਾਂ ਬੁਲਾ ਲਓ।
ਬੁਲਾ ਲਓ ਤਿੰਨਾਂ ਨੂੰ ਬੁਲਾ ਲਓ।
ਬੁਲਾ ਲਓ ਇਹਨੂੰ ਪੰਮੇ ਦੇਖੀ ਜਾਊਗੀ।
ਯਾਰ ਠੀਕ ਇਹ ਚ ਆਪਾਂ ਕੋਈ ਉਹ ਥੋੜੀ ਪੈਸੇ ਲਾਉਣੇ ਯਾਰ ਆਪਾਂ ਚੀਜ਼ ਦੇਖ ਲਓ।
ਨਾ ਉਹ ਤਾਂ ਕੋਈ ਜ਼ਰੂਰੀ ਨਹੀਂ
ਨਾਲੇ ਪਤਾ ਲੱਗ ਜੂ ਇੱਕ ਉਹ ਆਉਂਦਾ 246 ਮੈਸੀ ਉਹ ਵੀ ਤਕੜਾ।
ਹਾਂ ਉਹ ਵੀ ਠੀਕ ਆ ਮੈਸੀ। ਹਾਂ ਉਹ ਵੀ ਠੀਕ ਹੈ
ਇਹ ਯਾਰ ਫਿਰ ਛੋਟੇ ਆ ਗਏ ਨਾ ਇਹ ਛੋਟੇ ਟਾਇਰਾਂ 'ਚ ਹੁਣ ਫੁਰਤੀਲੇ ਬਹੁਤ
ਇਹਦੀ ਕੰਪਨੀ
ਹਾਰੀ ਟਰੈਕਟਰ ਤੇਜ਼ ਆ 50 ਦੇ ਥੱਲੇ ਆ ਇਹ ਪੂਰੀ ਨੇਰੀ ਨਾਲ
ਕੰਮੇ ਹਾਂ 50 ਦੇ ਥੱਲੇ ਮੱਠੇ ਟਾਇਰਾਂ ਵਾਲੇ ਆ ਨਹੀਂ ਕੋਈ ਮੱਠੇ ਆ ਗਏ
ਕੰਪਨੀ ਏਡੀ ਘਟੀਆ ਕੰਮ ਕਰ ਆਪੇ ਕਰਨਾ ਵੀ ਇੱਥੇ
ਫਿਰ ਤਾਂ ਇਹੀ ਆ
ਅਸਲੀ ਗ- ਅਸਲੀ ਕੈਬਨ ਇਹੀ ਹੁੰਦਾ ਜਿਹੜਾ ਗੈ ਲਾਉਂਦਾ ਜਿਹੜਾ ਗੈ ਲਾਉਂਦਾ।
ਹਾਂ ਉਹੀ ਚੀਜ਼ ਆ
ਕੰਪਨੀ ਫੀਟਡ ਆ ਉਹਨਾਂ ਨੇ ਸਭ ਕੁਝ A to Z ਚੀਜ਼ ਬਣਾਈ ਵੀ ਹੁੰਦੀ ਆ।
ਇੰਨੀ ਗੇਰ ਕਾ ਪਿੱਛੇ ਵੀ ਦੇ ਗੇਰ
ਸਾਰਾ ਕੁਝ ਹੁਣ ਤੂੰ ਬਾਹਰ ਥੋੜੋ ਆਉਂਗਾ।
ਦੋ ਇਹਨੂੰ 6 ਹੈ ਇਹਦੇ ਚਾਰ ਦੋ ਚਾਰ ਹੈ
ਦੋ ਮੂਰ ਵੀ ਵੀ ਇਹਦੇ ਹਾਂ ਹੈਗੇ ਆ ਅੱਗੇ ਵੀ
ਅੱਗੇ ਵੀ ਹੈ? ਸੰਧੂ ਫਾਰਮਾ ਦਾ ਇਹ
ਹਾਂ ਬਾਈ ਦਾ ਆਪਣਾ ਉਹਦਾ। ਹੁਣੇ ਕਾਸੀ ਦੇ ਗੇਰ ਇੰਨੇ।
ਨਹੀਂ ਨਾ ਕੋਈ ਪਾਣੀ ਯਾਰ
ਲੈ ਇਹਨੂੰ ਪਾਣੀ ਦੀ ਵੀ ਸਿਆ ਲੱਗ ਗਈ।
ਜਿੱਦੇ ਬੋਲਣੇ ਲੱਗੇ ਨੇ
ਇਹ ਨਹੀਂ ਜੀ ਪਤਾ ਕਿੰਨੇ ਲੱਖ ਦਾ ਹੁਣ ਕਿੰਨੇ ਦਾ।
ਕੂਲਰ ਵਾਲੇ ਆ ਨਾ ਉਹ ਇੱਕ ਦੇਖ।
ਵਾਫਾ ਹੁਣ ਜ਼ਿਆਦਾ ਹੀ ਆ। ਹਾਂ।
ਪੰਮੇ ਆ ਕਿੰਨੇ ਵੇਟ ਪਾਏ ਪਾਉਣਾ?
ਅੱਠ ਪਲੇਟਾਂ ਹੋਣੀਆਂ ਇੱਕ ਦੋ ਤਿੰਨ ਚਾਰ
ਨਹੀਂ
50 ਕਿਲੋ ਦੀ ਇੱਕ ਲਿਖਿਆ ਵਾ
ਪੰਜ ਛੇ ਸੱਤ
ਪੰਜਾਹ ਦੀ ਇੱਕ ਹੈ?
ਹਾਂ ਉਹ 60 ਕੇ 50 ਲਿਖਿਆ ਵਾ 65
ਪੰਜਾਹ ਬਾਈ ਆ ਦੇ 50 ਕੇਜੀ
50 ਦੀ ਆ
ਪੰਜਾਹ ਦੀ ਆ
ਇਹ ਓਰੀਜਨਲ ਆ ਵੇਟ
ਦੇਖ ਲੈ ਕਿੰਨਾ weight ਹੋ ਗਿਆ।
50 ਕਿਲੋ ਦਾ ਆਊਗਾ ਪੰਮੇ ਇਹ 60 ਕਿਲੋ ਦੀ ਕਿਤੇ ਵੱਧ ਹੋਊਗਾ ਇਹਦਾ
ਪਲੇਟਾਂ ਹੀ ਹੋਊਗੀਆਂ
ਆ ਚੱਲੇ
ਹਾਂ।
ਆ ਜਾਓ।
ਹੋਰ ਦੇਖ ਪੰਮੇ ਇੱਕ ਇੱਕ ਚੱਕਰ ਇੱਕ ਹੋਰ ਦੱਸ ਦਿੰਦਾ ਵਜਨ ਨਹੀਂ ਨਾ ਚਾਰ ਨਾਟ ਹੈ
8-10 ਕੁਇੰਟਲ ਵਜਨ ਆ। ਬਾਬਾ ਦੇ ਵਜਨ ਕੰਪਨੀ ਨੇ।
ਚਾਰ ਨਾਟ ਹੈ ਇਹਨੂੰ ਹਾਂ
ਹਾਂ ਹਾਂ
ਠੀਕ ਹੈ ਚੁੱਲ੍ਹੇ ਤੇ ਇਹਨਾਂ ਨੇ
ਚੱਲ।
ਨਾ ਆ ਲੈ ਬਸ ਆ ਲੈ ਵੀ ਅੱਗੇ
ਚੱਲ ਬਈ ਸਾਹਿਬ ਜੋਤਾ ਇਹਨੂੰ ਵੀ ਦੇਖ ਲਓ ਚੈੱਕ ਕਰਕੇ ਹੁਣ ਜੇ ਕਰਨਾ।
ਨਾ ਜੀ ਨਾ ਨਾ
ਹੱਥ ਬੰਨ੍ਹਦਾ
ਇਹਦੇ ਤਾਂ ਆਪ ਹੀ ਦੇਖ ਲਾ ਉਹ ਆ ਕਾਹਨੂੰ
ਸਾਹਿਬ ਉਹ ਵੀ ਆਦਾ ਵੀ ਇਹਨੂੰ ਚੈੱਕ ਕਰ ਲਾ ਹੁਣ।
ਸਾਡੇ ਸਾਰੇ ਟਰੈਕਟਰ ਚੱਕ ਲਏ ਨੇ
ਹੈ?
ਟਰੈਕਟਰ ਦੇ ਕਹੇ ਲੱਗੇ ਹੋਏ ਨੇ ਸੀ
ਦੇਖ ਲੈ
ਆ ਵੀ ਜੈਕ ਵਾਲਾ ਹੀ ਹੈ ਹਾਈਡ੍ਰੋਲਿਕ ਹੁੱਕ ਦੇਖ ਲੈ।
ਹੁੱਕ ਦੇਖ ਲੈ ਹੁੱਕ
ਇਹ ਵੀ ਚੀਜ਼ਾਂ ਉਹ ਜਾਣਾ ਤਾਂ ਇਹਨੇ ਵੀ ਗਾਰੇ
ਹਾਂ ਫਿਰਨਾ ਤਾਂ ਗਾਰੇ ਤੇ ਹੀ ਕੰਮ ਕਰਨਾ ਇਹਨੇ।
ਟਾਇਰ ਤਾਂ ਦੇ ਗਿਆ।
ਮੈਂ ਦੇਖ ਲਾ ਕਮਾਲਪੁਰ ਦੇ ਲੈ ਕੇ ਮੰਡ ਤੱਕ ਪੱਧਰਾ ਹੀ ਕਰ ਦੇਣਾ ਇਹਨੇ ਤਾਂ।